ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਪਹੁੰਚੇ ਬੀ ਐਫ ਏ ਮੇਲੇ ਤੇ, ਤੇ ਇੱਥੇ ਆ ਕੇ ਬਈ ਇੱਕ ਚੀਜ਼ ਜ਼ਰੂਰ ਦੇਖਣ ਨੂੰ ਮਿਲੀ, ਜਿਵੇਂ ਛੋਟੇ ਬੱਚੇ ਤਿਆਰ ਕੀਤੇ ਹਨਾ ਭਰਾਵਾਂ ਨੇ, ਤੇ ਬਾਈ ਇੱਕ ਨਾ ਭਰਾਵਾਂ ਨੂੰ ਚਾਅ ਬਹੁਤ ਆ। ਦੇਖ ਸਕਦੇ ਹੋ ਤੁਸੀਂ ਹਨਾ ਕਿੰਨਾ ਜ਼ਿਆਦਾ ਯਾਰ ਵਧੀਆ ਸ਼ਿਸ਼ਟਾਚਾਰ ਨਿਭਾ ਰਹੇ ਆ ਬਾਈ ਹਨਾ, ਰੂਲ ਫੋਲੋ ਕਰ ਰਹੇ ਹੈਗੇ ਯਾਰ। ਸਾਰੇ ਭਰਾ ਲਾਈਨ 'ਚ ਲੱਗ ਕੇ ਐਂਟਰੀਆਂ ਕਰਵਾ ਰਹੇ ਆ। ਦੇਖੋ ਠੀਕ ਆ, ਕੋਈ ਹੱਲਾ ਗੁੱਲਾ ਨਹੀਂ ਯਾਰ, ਇਹ ਹੁੰਦਾ ਭਰਾਵਾਂ ਦਾ ਸਾਥ ਹਨਾ, ਤਾਂ ਮੇਲਾ ਕਰਾਉਣ ਦਾ ਵੀ ਸਵਾਦ ਆ ਜਾਂਦਾ ਬਈ ਭਰਾਵਾਂ ਨੂੰ। ਤਾਂ ਦੇਖ ਸਕਦੇ ਹੋਗੇ ਉੱਥੋਂ ਤੱਕ ਨਾ ਜਿਹੜਾ ਬਹੁਤ ਜ਼ਿਆਦਾ ਹਨਾ ਇਕੱਠ ਵੀ ਹੈ। ਕਾਫ ਰੈਲੀ ਦੀਆਂ ਜਿਹੜੀਆਂ ਐਂਟਰੀਆਂ ਹੋ ਰਹੀਆਂ ਦੇਖੋ ਨਾ, ਤੇ ਕਿੱਡੇ ਸੋਹਣੇ ਸੋਹਣੇ ਬੱਚੇ ਬਾਈ ਤਿਆਰ ਕਰਕੇ ਲਿਆਏ ਆ। ਤੇ ਇਹ ਇੱਕ ਚੀਜ਼ ਇਹ ਤੋਂ ਹੋਰ ਬਾਈ ਸਾਬਤ ਹੁੰਦੀ ਹੈ ਵੀ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਪਸ਼ੂਆਂ ਦੀ ਪਨੀਰੀ ਹੈ ਨਵੀਂ ਹਨਾ, ਤਾਂ ਉਹ ਬਹੁਤ ਜ਼ਿਆਦਾ ਵਧੀਆ ਤਿਆਰ ਹੋ ਰਹੀ ਆ ਵੀ। ਆ ਦੇਖੋ ਭਰਾਵਾਂ ਨੇ ਬਹੁਤ ਜ਼ਿਆਦਾ ਐਂਟਰੀ ਹੋ ਰਹੀ ਹੈਗੀ ਕਾਫ ਰੈਲੀ ਦੇ ਵਿੱਚ, ਤੇ ਬਹੁਤ ਜ਼ਿਆਦਾ ਚੰਗੇ ਬਾਈ ਕੱਟੇ ਕੱਟੀਆਂ ਤਿਆਰ ਕਰੀ ਜਾਂਦੇ ਆ ਭਰਾ ਅੱਗੇ ਵੀ, ਆ ਦੇਖ ਸਕਦੇ ਹੋ। ਤੇ ਚੰਗੇ ਚੰਗੇ ਸੀਮਨ ਲੱਗ ਰਹੇ ਆ ਬਾਈ, ਉਹਦੇ ਬੱਚੇ ਆ ਰਹੇ ਹੈਗੇ, ਠੀਕ ਹੈ। ਅੱਗੇ ਭਰਾ ਤਿਆਰ ਕਰਦੇ ਹੈਗੇ, ਬਹੁਤ ਵਧੀਆ ਪ੍ਰਬੰਧ ਆ, ਦੇਖ ਸਕਦੇ ਹੋਗੇ, ਠੀਕ ਹੈ। ਤੇ ਛੋਟੇ ਬੱਚੇ ਬਾਈ ਬਹੁਤ ਵਧੀਆ ਤਿਆਰ ਕੀਤੇ ਆ ਭਰਾਵਾਂ ਨੇ ਯਾਰ। ਤਾਂ ਇਹ ਚੀਜ਼ ਕੀ ਹੁੰਦੀ ਆ, ਇਹ ਨਿਆਉ ਹੁੰਦੀ ਆ ਬਈ, ਇੱਕ ਚੰਗਾ ਸੀਮਨ ਲਾਉਂਗੇ ਚੰਗੇ ਬੱਚੇ ਆਉਣਗੇ, ਪੈਦਾ ਹੋਣਗੇ, ਠੀਕ ਹੈ। ਆ ਦੇਖ ਸਕਦੇ ਹੋ ਬਾਹਰ ਤੱਕ ਦਿਖਾਉਂਦੇ ਤੁਹਾਨੂੰ। ਦੇਖੋ ਬਾਈ ਦੂਰ ਦੂਰ ਤੱਕ ਜਿਹੜੇ ਭਰਾ ਆਏ ਹੋਏ ਹੈਗੇ, ਬੱਚੇ ਕਿੱਡੇ ਸੋਹਣੇ ਤਿਆਰ ਕੀਤੇ ਹੋਏ ਆ। ਇਹ ਆ ਬਾਈ ਮਾਹੌਲ ਬੀ ਐਫ ਏ ਦਾ।
ਇੱਕ ਮਿੰਟ ਰੁਕ ਜੀ, ਮੈਂ ਇਹਨੂੰ ਖੁਲਾਉਣਾ, ਇਹਨੂੰ ਬਾਈ ਨੂੰ ਕਹਿ।
ਬਾਈ ਕਿਹੜਾ ਪਿੰਡ ਆਪਣਾ? ਅਤਰ ਸਿੰਘ ਵਾਲਾ, ਠੀਕ ਹੈ ਬਾਈ। ਕਿਹੜੇ ਸੀਮਨ ਦਾ ਬੱਚਾ ਇਹ? ਪਤਾ ਨਹੀਂ ਹਜੇ।
ਕਿਵੇਂ?
ਠੀਕ ਹੈ ਬਾਈ।
ਮੈਨੂੰ ਦੱਸ
ਕਿਹੜੇ ਟੀਕੇ ਦਾ ਬਾਈ ਇਹ?
ਟੀਕੇ ਦਾ ਨਹੀਂ ਬਾਈ ਸਾਨੂੰ ਪਤਾ।
ਅੱਛਾ, ਟੀਕੇ ਦਾ ਬਾਈ ਕਹਿੰਦਾ ਸਾਨੂੰ ਪਤਾ ਨਹੀਂ। ਤੇ ਆ ਦੇਖੋ ਬੱਚਾ ਇੱਕ ਜ਼ਰੂਰ ਸੋਹਣਾ ਬੜਾ। ਇੱਧਰ ਹੋਈ ਬਾਈ, ਆ ਦਿਖਾਈ ਬੱਚਾ ਨੀਲੀ ਰਾਵੀ ਦਾ। ਠੀਕ ਹੈ, ਇਹਦਾ ਵੀ ਨਹੀਂ ਪਤਾ ਬਾਈ ਆਪਾਂ ਨੂੰ।
ਇਹ ਤਾਂ ਨੀਲੀ ਰਾਵੀ ਦਾ ਹੀ ਡਾਕਟਰ ਉਹਨਾਂ ਨੂੰ ਪਤਾ ਸਾਨੂੰ ਤਾਂ ਅਸੀਂ ਤਾਂ।
ਠੀਕ ਹੈ, ਬਾਈ ਕਹਿੰਦਾ ਡਾਕਟਰ ਨੂੰ ਵੀ ਪਤਾ, ਪਰ ਬੱਚਾ ਦੇਖੋ ਯਾਰ ਕਿੱਡਾ ਸੋਹਣਾ ਹੈਗਾ ਹਨਾ, ਤਿਆਰ ਵਧੀਆ ਕੀਤੇ ਹੋਏ ਹੈਗੇ। ਪਰ ਭਰਾ ਕਈ ਇਹੋ ਜਿਹੇ ਹੁੰਦੇ ਵੀ ਜਿਹੜੇ ਡਾਕਟਰ ਦੇ ਭਰੋਸੇ ਤੇ ਛੱਡ ਦਿੰਦੇ ਆ ਕੰਮ, ਵੀ ਬਾਈ ਚੰਗਾ ਟੀਕਾ ਭਰਦੀ, ਠੀਕ ਹੈ। ਤੇ ਉਹ ਹੁਣ ਬਈ ਡਾਕਟਰਾਂ ਦੀ ਇਮਾਨਦਾਰੀ ਹੈਗੀ ਵੀ ਉਹ ਕਿੰਨਾ ਕੁ ਜ਼ਿਆਦਾ ਚੰਗਾ ਸੀਮਨ ਲਾਉਂਦੇ ਆ। ਕਈ ਭਰਾ ਤਾਂ ਇਹੋ ਜਿਹੇ ਹੁੰਦੇ ਆ, ਕਹਿੰਦੇ ਯਾਰ ਪੈਸਿਆਂ ਦੀ ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਹੈ। ਤੇ ਆਹ ਦੇਖੋ ਕਿੱਡਾ ਸੋਹਣਾ ਬੱਚਾ ਬਾਈ, ਦੇਖ ਸਕਦੇ ਹੋ।
ਗੱਡੀ ਅੰਦਰ ਲੈ ਕੇ ਜਾਂਦੇ ਹੋ?
ਮਨ ਖੁਸ਼ ਹੋ ਜਾਂਦਾ ਬਈ ਦੇਖ ਕੇ ਨਾ ਬੱਚੇ ਨੀਲੀ ਰਾਵੀ ਦੇ ਬਹੁਤ ਜ਼ਿਆਦਾ ਚੰਗੇ ਬੱਚੇ ਆ ਰਹੇ ਹੈਗੇ ਭਰਾਵਾਂ ਦੇ, ਜਿਹੜੇ ਹੁਣ ਨਵੇਂ ਸੀਮਨ ਲਾ ਰਹੇ ਆ, ਠੀਕ ਹੈ, ਦੇਖ ਸਕਦੇ ਹੋਗੇ।
ਬਾਹਰਮਪੁਰ ਆ ਜੀ।
ਕਿਹੜਾ ਪਿੰਡ ਆ?
ਬਾਹਰਮਪੁਰ।
ਠੀਕ ਹੈ, ਕਿੱਥੇ ਰਹਿ ਗਿਆ ਵੀਰੇ?
ਇਹ ਛਪਾਰ ਦਾ ਮੇਲਾ ਨਹੀਂ?
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਉਹਦੇ ਦੋ ਕਿਲੋਮੀਟਰ ਉਰੇ ਤੱਕ।
ਇਹ ਕਿਹੜੇ ਟੀਕੇ ਦੀ ਕੱਟੀ ਆ ਬਾਈ, ਪਤਾ ਇਹਦੇ ਬਾਰੇ?
ਇਹ ਕੁੰਗਰ ਦੀ ਆ।
ਅਰਜਨ ਕੁੰਗਰ ਦੀ ਹੈ, ਅਰਜਨ ਕੁੰਗਰ ਦੀ ਕੱਟੀ ਆ ਬਾਈ। ਠੀਕ ਹੈ, ਤੇ ਬਹੁਤ ਜ਼ਿਆਦਾ ਸੋਹਣੇ ਬੱਚੇ ਤਿਆਰ ਕਰੀ ਜਾਂਦੇ ਆ ਭਰਾ। ਕਿਹੜੇ ਸੀਮਨ ਦੀ ਆ ਵੀਰੇ ਇਹ?
ਇਹ ਜੱਟ ਦਾ ਵੀਰੇ।
ਜੱਟ ਬੁੱਲ ਦਾ।
ਹਾਂ, ਜੱਟ ਬੁੱਲ।
ਠੀਕ ਹੈ, ਬਹੁਤ ਸੋਹਣੀ ਮਾਰਕਿੰਗ ਆਈ ਹੈ ਬਾਈ, ਦੇਖ ਸਕਦੇ ਹੋ ਨੀਲੀ ਰਾਵੀ ਦੇ ਵਿੱਚ ਜੱਟ ਬੁੱਲਾ ਉਹਦਾ ਬੱਚਾ ਇਹ।
ਇਹਦੇ ਚ ਲਾਇਆ ਵੀ ਤੇਲ ਨਹੀਂ ਲੱਗਿਆ ਹੋਇਆ, ਤੇਲ ਤੀ ਝਾੜਨਾ।
ਫੀਮੇਲ ਕਾਫ ਦੇਖ ਸਕਦੇ ਹੋ, ਖੜਨੀ ਖੁੜਨੀ ਬਹੁਤ ਜ਼ਿਆਦਾ ਸੋਹਣੀ ਹੈ ਇਹਦੀ ਹੈ। ਜਿਹੜਾ ਮੂਹਰੇ ਛਾਤੀ ਹੁੰਦੀ ਹੈਗੀ ਉਹ ਬਹੁਤ ਜ਼ਿਆਦਾ ਚੌੜੀ।
ਨਹੀਂ ਨਹੀਂ, ਕੁਛ ਨਹੀਂ ਹੁੰਦਾ। ਆਹ ਕੱਪੜਾ
ਤੇ ਇਹ ਸੀ ਬਾਈ ਬੀ ਐਫ ਏ ਦਾ ਮਾਹੌਲ, ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ। ਧੰਨਵਾਦ ਬਾਈ ਸਾਰੇ ਭਰਾਵਾਂ ਦਾ।